ਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਹੈ ਤੁਹਾਡਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹਲ ਲੈ ਕੇ ਆਏ ਆ ਤੇ ਨਾਲ ਲੈ ਕੇ ਆਏ ਤਵੀਆਂ। ਦੋਨੇ ਚੀਜ਼ਾਂ ਮਿਲਣਗੀਆਂ ਇੱਕੋ ਜਗ੍ਹਾ ਤੇ। ਬਾਕੀ ਹੋਰ ਵੀ ਜਿਹੜੀ ਵੀ ਚੀਜ਼ ਤਿਆਰ ਕਰਾਉਣੀ ਆ ਬਾਈ, ਸਾਰੀਆਂ ਚੀਜ਼ਾਂ ਤਿਆਰ ਕਰਾਉਣਾ। ਅਠਾਰਾਂ ਤਵੀਆਂ ਨੇ ਬਾਈ। ਟਰੈਕਟਰ ਜਿੰਨੇ ਮਰਜ਼ੀ ਐਚਪੀ ਦਾ ਹੋਵੇ, ਛੋਟੇ ਤੋਂ ਛੋਟਾ, ਆਸਾਨੀ ਨਾਲ ਖਿੱਚੂ, ਹਨਾ ਬਾਈ?
ਆਰਾਮ ਨਾਲ ਖਿੱਚੂਗਾ ਜੀ।
ਤੇ ਕੁਆਲਿਟੀ ਹੋਊਗੀ ਫੁੱਲ। ਦਸ ਦਸ ਕਿਲੋ ਦਾ ਇੱਕ ਤਵਾ ਗਾ। ਤੇ ਕਿਹੜੀ ਕੰਪਨੀ ਦਾ ਤਵਾ ਜੀ ਬਾਈ?
ਇਹ ਡਬਲ ਗੈਂਡਾ ਦਾ ਤਵਾ ਗਾ ਜੀ।
ਲੋ ਜੀ, ਡਬਲ ਗੈਂਡਾ ਦਾ ਤਵਾ ਤੇ ਬਾਈ ਦਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ ਬਾਈ, ਤੁਸੀਂ ਖਰੀਦ ਸਕਦੇ ਹੋ। ਬਾਕੀ ਹੈਵੀ ਡਿਊਟੀ ਦੇ ਵਿੱਚ ਹੁੱਕ ਦੇ ਵਿੱਚ ਪਾ ਲਓ, ਡਰਾਵਲ ਦੇ ਵਿੱਚ ਪਾ ਲਓ, ਐਡਜਸਟ ਹੁੰਦੀਆਂ ਨੇ ਤਵੀਆਂ। ਤਵੀਆਂ ਦੇ ਸਾਰੇ ਸੈੱਟ ਉਪਲਬਧ ਨੇ, ਜਿਹੜੇ ਮਰਜ਼ੀ ਕਾਲ ਤੇ ਤੁਸੀਂ ਬਣਵਾ ਵੀ ਸਕਦੇ ਹੋ। ਉਸ ਤੋਂ ਬਾਅਦ ਆ ਗਏ ਹਲ। ਇਹ ਆ ਹਲ ਆ ਗਏ ਬਈ ਪੰਦਰਾਂ, ਐਡਜਸਟ ਹੁੰਦੇ ਨੇ, ਚਾਹੇ ਗਿਆਰਾਂ ਬਣਾ ਲਓ, ਚਾਹੇ ਛੋਟੇ ਵੱਡੇ, ਉਹ ਜਿਵੇਂ ਵੀ ਤੁਹਾਡੀ ਚੁਆਇਸ ਹੋ ਉਵੇਂ ਦੇ ਬਣਾ ਦੇਣਗੇ। ਐਡਜਸਟ ਵਾਲੇ ਵੀ ਬਣਾ ਦੇਣਗੇ, ਬਿਨਾਂ ਐਡਜਸਟ ਵਾਲੇ ਵੀ ਬਣਾ ਦੇਣਗੇ। ਬਾਈ ਨੂੰ ਕਾਲ ਕਰਕੇ ਜਿੰਨੇ ਹੈਵੀ ਬਣਵਾਉਣੇ ਨੇ ਉਹ ਬਣਵਾ ਸਕਦੇ ਹੋ। ਬਾਕੀ ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ। ਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਹੈ ਤੁਹਾਡਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਹਲ ਲੈ ਕੇ ਆਏ ਆ ਤੇ ਨਾਲ ਲੈ ਕੇ ਆਏ ਤਵੀਆਂ। ਦੋਨੇ ਚੀਜ਼ਾਂ ਮਿਲਣਗੀਆਂ ਇੱਕੋ ਜਗ੍ਹਾ ਤੇ। ਬਾਕੀ ਹੋਰ ਵੀ ਜਿਹੜੀ ਵੀ ਚੀਜ਼ ਤਿਆਰ ਕਰਾਉਣੀ ਆ ਬਾਈ, ਸਾਰੀਆਂ ਚੀਜ਼ਾਂ ਤਿਆਰ ਕਰਾਉਣਾ। ਅਠਾਰਾਂ ਤਵੀਆਂ ਨੇ ਬਾਈ। ਟਰੈਕਟਰ ਜਿੰਨੇ ਮਰਜ਼ੀ ਐਚਪੀ ਦਾ ਹੋਵੇ, ਛੋਟੇ ਤੋਂ ਛੋਟਾ, ਆਸਾਨੀ ਨਾਲ ਖਿੱਚੂ, ਹਨਾ ਬਾਈ?
ਆਰਾਮ ਨਾਲ ਖਿੱਚੂਗਾ ਜੀ।
ਤੇ ਕੁਆਲਿਟੀ ਹੋਊਗੀ ਫੁੱਲ। ਦਸ ਦਸ ਕਿਲੋ ਦਾ ਇੱਕ ਤਵਾ ਗਾ। ਤੇ ਕਿਹੜੀ ਕੰਪਨੀ ਦਾ ਤਵਾ ਜੀ ਬਾਈ?
ਇਹ ਡਬਲ ਗੈਂਡਾ ਦਾ ਤਵਾ ਗਾ ਜੀ।
ਲੋ ਜੀ, ਡਬਲ ਗੈਂਡਾ ਦਾ ਤਵਾ ਤੇ ਬਾਈ ਦਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ ਬਾਈ, ਤੁਸੀਂ ਖਰੀਦ ਸਕਦੇ ਹੋ। ਬਾਕੀ ਹੈਵੀ ਡਿਊਟੀ ਦੇ ਵਿੱਚ ਹੁੱਕ ਦੇ ਵਿੱਚ ਪਾ ਲਓ, ਡਰਾਵਲ ਦੇ ਵਿੱਚ ਪਾ ਲਓ, ਐਡਜਸਟ ਹੁੰਦੀਆਂ ਨੇ ਤਵੀਆਂ। ਤਵੀਆਂ ਦੇ ਸਾਰੇ ਸੈੱਟ ਉਪਲਬਧ ਨੇ, ਜਿਹੜੇ ਮਰਜ਼ੀ ਕਾਲ ਤੇ ਤੁਸੀਂ ਬਣਵਾ ਵੀ ਸਕਦੇ ਹੋ। ਉਸ ਤੋਂ ਬਾਅਦ ਆ ਗਏ ਹਲ। ਇਹ ਆ ਹਲ ਆ ਗਏ ਬਈ ਪੰਦਰਾਂ, ਐਡਜਸਟ ਹੁੰਦੇ ਨੇ, ਚਾਹੇ ਗਿਆਰਾਂ ਬਣਾ ਲਓ, ਚਾਹੇ ਛੋਟੇ ਵੱਡੇ, ਉਹ ਜਿਵੇਂ ਵੀ ਤੁਹਾਡੀ ਚੁਆਇਸ ਹੋ ਉਵੇਂ ਦੇ ਬਣਾ ਦੇਣਗੇ। ਐਡਜਸਟ ਵਾਲੇ ਵੀ ਬਣਾ ਦੇਣਗੇ, ਬਿਨਾਂ ਐਡਜਸਟ ਵਾਲੇ ਵੀ ਬਣਾ ਦੇਣਗੇ। ਬਾਈ ਨੂੰ ਕਾਲ ਕਰਕੇ ਜਿੰਨੇ ਹੈਵੀ ਬਣਵਾਉਣੇ ਨੇ ਉਹ ਬਣਵਾ ਸਕਦੇ ਹੋ। ਬਾਕੀ ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।